ਉਹ ਬਾਈ ਜੀ, ਆਹ ਟਾਈਲਾਂ ਤੈਨੂੰ ਕਹਿੰਦੇ ਟੁੱਟਦੀਆਂ ਨਹੀਂ ਆ, ਟੁੱਟਦੀਆਂ ਨਹੀਂ ਆ, ਟੁੱਟਦੀਆਂ ਨਹੀਂ ਆ। ਆਹ ਟੁੱਟ ਗਈ ਆ ਟਾਇਲ ਤੁਹਾਡੀ।
ਕੀ ਹੋ ਗਿਆ ਬਾਈ ਜੀ, ਕੀ ਹੋ ਗਿਆ?
ਤੁਸੀਂ ਕਹਿੰਦੇ ਟਾਇਲ ਨਹੀਂ ਟੁੱਟਦੀ, ਆਹ ਦੇਖ ਲਓ ਟੁੱਟੀ ਜਾਂਦੀਆਂ।
ਕੀ ਪਤਾ ਕਿੱਥੋਂ ਲਿਆਓ ਟਾਇਲ, ਇਹ ਆਪਣੀ ਤਾਂ ਹੈ ਹੀ ਨਹੀਂ।
ਕਿੱਥੋਂ ਕਿ ਲਿਆਂਦੀਆਂ ਬਾਈ ਜੀ? ਆਹ ਲਓ, ਆਹ ਟੁੱਟਦੀਆਂ ਨਹੀਂ ਆ, ਆਹ ਲਓ।
ਇਹ ਆਪਣੀ ਟਾਇਲ ਨਹੀਂ ਹੈਗੀ।
ਉਹ ਬਾਈ ਜੀ, ਹੋਰ ਕਿਹਦੀ ਆ ਦੱਸ?
ਆਹ ਤੁਹਾਨੂੰ ਆਪਣੀ
ਟੁੱਟੀਆਂ ਪਰ ਟਾਈਲਾਂ ਕਿਉਂ ਨਹੀਂ ਟੁੱਟਣੀਆਂ ਬਾਈ? ਐ ਕਿਵੇਂ ਆ
ਬਾਈ ਜੀ, ਆਹ ਦੇਖੋ, ਆਹ ਸੀ ਆਪਣੀਆਂ ਟਾਇਲਾਂ, ਇਹ ਨਹੀਂ ਟੁੱਟਦੀਆਂ।
ਬਾਈ? ਟੁੱਟਦੀਆਂ ਕਿਉਂ ਨਹੀਂ ਟਾਇਲ? ਕੋਈ ਮਰਜ਼ੀ ਹੋਵੇ ਆ ਟਾਇਲ, ਜਿਹੜੀ ਮਰਜ਼ੀ ਹੋਵੇ ਬਾਈ ਜੀ, ਪੜਕ ਦੇ ਨਾਲ ਟੁੱਟ ਜਾਂਦੀ ਆ।
ਆਹ ਇਹ ਤੁਹਾਨੂੰ ਦਿਖਾਉਣਾ, ਆ ਜਾ, ਆਹ ਸੀ ਆਪਣੀ ਟਾਇਲ, ਦਿਖਾਓ ਸਿੱਟ ਕੇ, ਦੇਖੋ ਸਿੱਟ ਕੇ।
ਆ ਟੁੱਟਣੀ ਨਹੀਂ ਹੈ। ਲੈ ਸਿੱਟ ਸਿੱਟ ਥੱਲੇ, ਸਿੱਟ ਤੇ ਥੱਲੇ, ਟੁੱਟਦੀ ਕਿਉਂ ਨਹੀਂ ਗੀ?
ਹਾਂ, ਆ ਲਓ ਜੀ, ਛੱਡ ਦੇ, ਛੱਡ ਦੇ, ਚੱਕ, ਦੇਖੋ ਆਪਣੀ ਟਾਇਲ ਟੁੱਟ ਜੇ ਕੋਈ ਵੀ ਟਾਇਲ, ਛੱਡ ਦੇ।
ਟੁੱਟੀ ਨਹੀਂ ਹੈ। ਲੈ ਇੱਕ ਮਿੰਟ ਨਹੀਂ, ਇੱਕ ਮਿੰਟ ਨਹੀਂ, ਨਹੀਂ ਛੱਡੀ। ਹਾਂ, ਆ ਲੈ, ਆ ਮੈਨੂੰ ਤਾਂ ਸਿੱਟਣ ਦੇ ਇੱਕ ਮਿੰਟ।
ਉਹ ਦੇਖੋ,
ਲੈ ਐ ਕਿਵੇਂ ਟੁੱਟਦੀ ਗੀ ਬਾਈ ਜੀ?
ਦੇਖੋ ਸਿੱਟ ਕੇ, ਕੋਈ ਨਹੀਂ ਟੁੱਟਦੀ ਆਪਣੀ ਟਾਇਲ, ਟੁੱਟ ਜੇ ਇੱਕ ਵੀ ਕੋਈ ਵੀ ਟਾਇਲ ਨਹੀਂ ਟੁੱਟਦੀ, ਜਿਵੇਂ ਮਰਜ਼ੀ ਸਿੱਟ ਲਾ।
ਤੁਸੀਂ ਸਿੱਟਦੇ ਹੋ ਉਸ ਹਿਸਾਬ ਨਾਲ। ਸੱਚੀ ਨਹੀਂ ਟੁੱਟੀ ਤਾਂ ਯਾਰ। ਤੇ ਬਾਈ ਉਹ ਕਿਵੇਂ ਟੁੱਟ ਗਈਆਂ ਫਿਰ?
ਕੀ ਪਤਾ ਕਿੱਥੋਂ ਲਿਆਂਦੀ ਟਾਇਲ ਉਹ, ਆਪਣੀ ਟੁੱਟ ਜੇ ਤਾਂ ਗਰੰਟੀ ਹੈ।
ਇਹਦੇ ਜਾਂ ਮਰਜ਼ੀ ਟਰੈਕਟਰ ਚੜਾ ਦੇ ਉਹਨਾਂ ਦੇ ਉੱਤੇ,
ਜਿਵੇਂ ਮਰਜ਼ੀ ਕੁਛ ਮਰਜ਼ੀ ਚੜ੍ਹ ਜਾ ਉੱਤੇ, ਕੁਛ ਮਰਜ਼ੀ ਹੋਈ ਜਾਵੇ, ਟੁੱਟਦੀ ਨਹੀਂ ਟਾਇਲ ਆਪਣੀ।
ਟੁੱਟਦੀਆਂ ਨਹੀਂ ਇਹ। ਤੇ ਬਾਈ ਕਿੰਨੇ ਕੁ ਡਿਜ਼ਾਈਨ ਡੂਨ ਮਿਲਣਗੇ ਫਿਰ ਆਪਾਂ ਨੂੰ ਇਹਦੇ ਚ ਮੰਨ ਲਾ ਲੈ ਕੇ ਜਾਣੀ ਆ ਤਾਂ?
ਡਿਜ਼ਾਈਨ ਵਾਧੂ ਜਿੰਨੇ ਮਰਜ਼ੀ, ਸਾਰੇ ਡਿਜ਼ਾਈਨ।
ਆਹ ਸਾਰੇ ਡਿਜ਼ਾਈਨ ਉਹਨਾਂ ਕੀ ਆ? ਆਹ ਜਿੰਨੇ ਵੀ ਉੱਥੇ ਤੱਕ ਇਹ ਕਿੰਨੇ ਸਾਈਜ਼ ਕੀ ਹੈ ਇਹਦਾ?
ਹਾਂ, ਇਹ 2x2 ਆ ਗਈ।
2x2 ਦੀ ਟਾਇਲ।
ਹਾਂ, ਰੇਟ ਜਿਹੜਾ ਕਹੋਗੇ ਲਾ ਦਿਆਂਗੇ, ਰੇਟ ਜਮਾ ਮਾਰਕੀਟ ਨਾਲੋਂ ਲੈਸ ਰੇਟ, ਪੱਕੀ ਗੱਲ ਆ।
ਤੇ ਰੇਟ ਕਿੰਨਾ ਕੁ ਪਊ ਆਪਾਂ ਨੂੰ ਇਹਦਾ? ਪੱਕੀ ਗੱਲ ਆ ਨਾ? ਮਜ਼ਬੂਤ ਚੀਜ਼ ਚਾਹੀਦੀ ਜਿਵੇਂ ਉਹ ਟਾਈਲਾਂ ਜਿਹੜੀਆਂ ਟੁੱਟੀਆਂ ਨਹੀਂ ਉਵੇਂ।
ਪੂਰੀ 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 ਮਜ਼ਬੂਤ ਚੀਜ਼ ਹੋਊਗੀ ਜਿਹੜੀ ਹੈਗੀ ਹੈਗੀ, ਸਾਰੀ ਪ੍ਰੀਮੀਅਮ ਤੇ ਰੈਗੂਲਰ ਡਿਜ਼ਾਈਨ ਹੋਊਗਾ।
ਹਾਂ, ਆਹ ਸਾਰੀਆਂ। ਅੱਛਾ, ਇਹ ਕਿਹੜੀ ਮੈਟ ਵਾਲੀ ਹੈ ਬਈ ਇਹ?
ਇਹ ਮੈਟ ਆ ਗਈ, ਮੈਟ ਫੁੱਲ ਬੋਡੀ ਦੇ ਵਿੱਚ, ਪੈਰ ਨਹੀਂ ਤਿਲਕਦਾ ਇਹਦਾ।
ਮੰਨ ਲਓ ਪੈਰ ਪੂਰ ਨਹੀਂ ਤਿਲਕਦਾ ਇਹ ਤੋਂ ਹਨਾ? ਤੇ ਆਹ ਮੈਟ ਵਾਲੀ ਵੀ ਮਿਲ ਜੂ ਬਈ।
ਹਾਂ,
ਆਹ ਵਾਲੇ ਡਿਜ਼ਾਈਨ ਜੀ, ਇਹ ਕਿਹੜਾ ਸਾਈਜ਼ ਆ ਇਹ?
ਇਹ 12x24, ਇਹ ਬਾਥਰੂਮ ਚਲਾਉਣ ਵਾਸਤੇ
12 ਬਾਈ। ਅੱਛਾ, ਬਾਥਰੂਮ ਵਾਲੀ ਟਾਇਲ ਆ ਗਈ। ਤੇ ਬਾਥਰੂਮ ਵਾਲੀ ਟਾਇਲ 'ਚ ਵੀ ਆ ਵੀ ਵਿੱਚ ਹੀ ਲੱਗਦਾ ਡਿਜ਼ਾਈਨ ਆਹ ਵਾਲਾ, ਸਿਨਰੀਆਂ ਹੀ ਆ।
ਬਹੁਤ ਡਿਜ਼ਾਈਨ ਆ ਸਾਰੇ। ਹਾਂ, ਬਾਥਰੂਮ ਵਾਸਤੇ ਸੀਨਰੀ ਵਗੈਰਾ ਸਾਰਾ ਕੁਝ ਬਾਥਰੂਮ ਦਾ ਡਿਜ਼ਾਈਨ ਹੈ।
ਆਹ ਸਾਰੇ ਬਾਥਰੂਮ ਦੇ ਨੇ।
ਹਾਂ,
ਤੇ 2x2 ਦੀ, ਫੁੱਟ ਬਾਈ 2 ਦੀ ਟਾਇਲ ਮਿਲ ਜਾਣੀ ਹੈ ਬਾਥਰੂਮ ਦੀ।
ਫੁੱਟ ਬਾਈ 2 ਦੀ,
ਤੇ ਆਹ ਵਾਲੀ ਬਾਈ,
ਇਹ ਵੀ ਫੁੱਟ ਬਾਈ 2 ਦੀ, ਸਾਰੀ ਫੁੱਟ ਬਾਈ 2 ਦੀ ਹੈਗੀ।
ਇਹ ਸਾਰੇ ਬਾਥਰੂਮ ਦੀਆਂ ਟਾਈਲਾਂ ਗੀਆਂ, ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਲੈ ਨਾ ਵਾਧੂ।
ਹਾਂ, ਜਿੰਨੇ ਮਰਜ਼ੀ ਵਾਧੂ ਸਟਾਕ ਭਰੇ ਪਏ, ਗਡਾਊਨ ਭਰੇ ਪਏ ਟਾਈਲਾਂ ਦੇ।
ਅੱਛਾ, ਤੇ ਬਾਈ ਇੱਧਰਲੀਆਂ ਸਿਨਰੀਆਂ ਹੀ ਇਹ ਕਾਹਦੀਆਂ, ਕਿਚਨ ਵਾਲੀਆਂ ਨੇ?
ਇਹ ਕਿਚਨ ਵਾਲੀ ਸਿਨਰੀ ਆ ਗਈ,
ਅੱਛਾ, ਤਾਂ ਰਸੋਈ ਦੀਆਂ ਜਿਹੜੇ ਤੁਸੀਂ ਲਾਉਣੇ ਆ ਡਿਜ਼ਾਈਨ, ਤੁਸੀਂ ਦੇਖ ਲਓ, ਰਸੋਈ ਦੇ ਵਿੱਚ ਆਹ ਟਾਈਲਾਂ ਲੱਗ ਨੇ। ਕੀ ਸਾਈਜ਼ ਹੈ ਇਹਦਾ ਬਾਈ?
2x4 ਦੀ ਸਿਨਰੀ, 450 ਰੁਪਏ ਦੀ ਇੱਕ ਪੀਸ।
ਇਹ ਕਿੰਨੇ ਦੀ ਪਊਗੀ ਇਹ? ਇੱਕ ਪੀਸ ਆ ਪੂਰਾ 450।
ਮਾਰਕੀਟ 800-800 ਰੁਪਏ ਦਾ ਰੇਟ ਹੈਗਾ, ਪੱਕੀ ਗੱਲ ਹੈ।
ਪੱਕੀ ਗੱਲ ਆ ਨਾ? ਰੇਟ ਮੁੱਕਰਨਾ ਨਹੀਂ ਚਾਹੀਦਾ ਬਾਅਦ ਚੋਂ।
ਨਾ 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 ਨਾ, ਰੇਟ ਜਦੋਂ ਮਰਜ਼ੀ।
ਹੈ। ਤੇ ਆਹ ਦੇਖ ਲਓ ਬਾਈ ਜੀ, ਆਹ ਮਿਲ ਜਾਣੀਆਂ ਤੁਹਾਨੂੰ 8-800 ਦੀਆਂ ਮਿਲਦੀਆਂ ਬਾਈ ਕੋਲੋਂ 450 ਦੀ ਹਨਾ।
ਹਾਂ, 4.5 ਪ੍ਰੀਮੀਅਮ ਕੁਆਲਿਟੀ।
ਤੇ ਹਾਂ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਮਿਲਣੀ ਆ। ਤੇ ਆਹ ਆ ਗਈ 4 2x4 ਦੀ ਆ।
ਆਹ 2x4 ਆ ਗਈ ਜਿਹੜੀ ਆਪਾਂ ਸਿੱਟ ਕੇ ਦਿਖਾਈ ਹੈ, ਇਹਦੇ ਵੀ ਡਿਜ਼ਾਈਨ ਵਾਧੂ
ਅੱਛਾ, ਇਹਦੇ 'ਚ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਵਾਧੂ ਆ। ਰੇਸ਼ੇ ਰੂਸ਼ੇ ਹੋਰ ਵੀ ਹੋਣਗੇ ਨਾ ਵਿੱਚ ਇਹਨਾਂ ਦੇ ਹਨਾ?
ਸਾਰੇ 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 ਜੁਆਇੰਟ ਲੈਸ ਰੇਸਾ ਹੋਊਗਾ ਸਾਰਾ, ਐਂਡਲੈਸ ਟਾਇਲ ਹੈ ਸਾਰੀ ਪ੍ਰੀਮੀਅਮ।
ਆਹ ਰੇਸ਼ੇ ਦਿਖਾ ਦੇ ਬਈ। ਐਵੇਂ। ਅੱਛਾ, ਤੇ ਉਸ ਤੋਂ ਬਾਅਦ
ਭਾਵੇਂ ਮਹੀਨੇ ਨੂੰ ਲੈ ਲਓ, ਸਾਲ ਨੂੰ ਲੈ ਲਓ, 2 ਸਾਲ ਨੂੰ, ਇਹੀ ਡਿਜ਼ਾਈਨ ਮਿਲੂਗਾ।
ਅੱਛਾ, ਤੇ ਆਹ ਕਿੱਥੇ ਲੱਗਦੀ ਬਈ? ਆਹ ਬੜਾ ਸੋਹਣੀ ਟਾਇਲ ਆ ਯਾਰ ਆਹ ਵਾਲੀ।
ਇਹ ਵੀ ਫਰਸ਼ ਤੇ ਲੱਗਣ ਵਾਸਤੇ ਹੈਗੀ, ਕਾਰਵਿੰਗ ਸੀਰੀਜ਼ ਦੀ ਟਾਇਲ ਆ ਗਈ।
ਅੱਛਾ, ਮੰਨ ਲਓ ਬੈੱਡਰੂਮ ਚਲਾਉਣੀ ਹੈ ਜਾਂ ਉੱਥੇ ਹਨਾ।
ਜਿੱਥੇ ਮਰਜ਼ੀ ਲਾਓ, ਬੈੱਡਰੂਮ ਚ ਲਾਓ, ਸਾਰੇ ਰੂਮਾਂ 'ਚ ਲਾਓ, ਜਿਹੜੇ ਮਰਜ਼ੀ ਚ ਲਾਓ।
ਤੇ ਕੀ ਰੇਟ ਕੀ ਪੈਣਾ ਬਈ ਆ ਟਾਇਲ ਦਾ?
ਮਾਰਕੀਟ ਦਾ ਰੇਟ ਹੈਗਾ 50 ਰੁਪਏ ਫੁੱਟ, ਆਪਣਾ ਰੇਟ ਹੈਗਾ 29 ਰੁਪਏ ਫੁੱਟ।
29 ਰੁਪਏ।
ਹਾਂ, ਮੈਂ ਕਿਹਾ ਨਹੀਂ ਮੁੱਕਰਦੇ, ਜਿੰਨਾ ਮਰਜ਼ੀ ਮਾਲ ਲੈ ਲਓ, ਜਿੰਨਾ ਮਰਜ਼ੀ ਸਟਾਕ ਭਰੇ ਪਏ ਆ,
ਬਈ ਮੁੱਕਰੇਗਾ, ਮੈਂ ਤੈਨੂੰ ਦੱਸਤਾ ਪੱਕਾ, ਪੱਕੀ ਗੱਲ ਆ, ਮੰਨ ਜਾ। ਹਾਂ, ਇਹ ਆ ਵੀ ਬੱਚੇ ਡਿਜ਼ਾਈਨ ਸੇਮ ਰੇਟ ਹੀ ਆ ਵੀ?
ਸੇਮ ਰੇਟ ਹੀ ਹੈਗੇ,
ਅੱਛਾ, ਸੇਮ ਰੇਟ ਦੇ ਵਿੱਚ ਆ। ਇਹਨਾਂ ਦਾ ਕੀ ਰੇਟ ਬਣਾ?
ਸਾਰਾ ਸੇਮ ਰੇਟ 2x4।
ਅੱਛਾ, ਸੇਮ ਰੇਟ ਹੀ ਪੈਣਾ ਹੈਗਾ। 2 ਬਾਈ 4 ਦੀ ਜਿਹੜੀ ਮਰਜ਼ੀ ਟਾਇਲ ਚੱਕ ਲਈ, ਜਿਹੜੇ ਮਰਜ਼ੀ ਕਲਰ ਦੀ ਚੱਕ ਲਈਏ, ਸੇਮ ਰੇਟ ਹੀ ਹੈ ਨਾ।
ਆਹ ਚੱਕ ਲਓ।
ਜਿਵੇਂ ਆਹ ਦੇਖ ਲਓ ਨਾ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ, ਜਿਵੇਂ ਆਹ ਦੇਖੋ ਨਾ, ਬਹੁਤ ਸੋਹਣਾ ਡਿਜ਼ਾਈਨ, ਨਾਲੇ ਪੈਰ ਨਹੀਂ ਤਿਲਕਦੇ ਇਹਨਾਂ ਤੋਂ। ਜਿਵੇਂ ਮਰਜ਼ੀ ਘਰੇ ਬਜ਼ੁਰਗ ਆ, ਬੱਚੇ ਆ, ਤਾਂ ਦਿੱਕਤ ਹੁੰਦੀ ਹੈ, ਪੈਰ ਤਿਲਕਦੇ, ਇਹਨਾਂ ਤੋਂ ਪੈਰ ਨਹੀਂ ਤਿਲਕਦੇ। ਤੇ ਆਹ ਦੇਖ ਲਓ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਦੇ ਵਿੱਚ, ਰੀਸ਼ਿਆਂ ਦੇ ਵਿੱਚ ਤੁਹਾਨੂੰ ਇਹ ਟਾਈਲਾਂ ਮਿਲਣੀਆਂ। ਜਿਵੇਂ ਹੁਣ ਆਹ ਵਾਲੀਆਂ ਹੋ ਗਈਆਂ, ਇਹ ਬਾਥਰੂਮ ਟਾਈਲ ਆ, ਇਹ ਬਾਥਰੂਮ ਟਾਈਲ ਆ ਗਈ ਜਿਹੜੀਆਂ ਬਾਥਰੂਮ, ਮੰਨ ਲਓ ਬਈ।
ਇਹ 15 ਰੁਪਏ ਫੁੱਟ।
ਇਹ ਵਾਲੀ ਜਿਹੜੀ ਮਰਜ਼ੀ ਚੱਕ ਲਈ ਆਹ ਦੇਖ ਲਓ ਜੀ, ਇੱਥੋਂ ਤੱਕ ਆਹ ਆ ਗਈਆਂ।
ਜਿਹੜੀ ਮਰਜ਼ੀ। ਇਹ ਆ ਗਈ ਆਪਣੀ ਐਲੀਵੇਸ਼ਨ ਟਾਈਲ।
ਅੱਛਾ, ਤਾਂ ਆਹ ਦੇਖ ਲਓ ਜੀ ਐਲੀਵੇਸ਼ਨ, ਤੁਸੀਂ ਬਾਹਰ ਘਰ ਦੇ ਬਾਹਰਲੀ ਬਾਉਂਡਰੀ ਤੇ ਲਾਉਣੀਆਂ ਨਾ ਟਾਈਲਾਂ, ਤਾਂ ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਮਿਲਣੀਆਂ। ਅੱਗੇ ਆ ਕੇ ਦਿਖਾ ਦੀਂ ਮਾੜਾ ਜਿਹਾ ਹਨਾ। ਆਹ ਟਾਈਲਾਂ ਤੁਸੀਂ ਦੇਖੋ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਜਿਹੜੀਆਂ ਤੁਹਾਨੂੰ ਮਿਲਣੀਆਂ, ਐਲੀਵੇਸ਼ਨ ਜਿਹੜੇ ਬਣਾਉਣੇ ਆ। ਆਹ ਦੇਖ ਲਓ ਨਾ, ਜਿਵੇਂ ਆਹ ਲੱਗਦਾ ਤੱਕ ਦੇ ਬਾਹਰ ਇਦਾਂ ਦੀਆਂ ਟਾਈਲਾਂ ਹੀ ਮਿਲ ਜਾਣੀਆਂ। ਤੇ ਆਹ ਦੇਖ ਲਓ, ਜਿਵੇਂ ਸਨਮਾਈਕਾ ਟਾਈਪ ਹਨਾ, ਇਦਾਂ ਦੀਆਂ ਮਿਲ ਜਾਣੀਆਂ। ਵੁਡਨ ਵਰਕ ਦੇ ਵਿੱਚ ਆ ਗਈਆਂ ਸਾਰੀਆਂ ਜਿੰਨੀਆਂ ਵੀ ਆ। ਇਹਨਾਂ ਦਾ ਕੀ ਰੇਟ ਪੈਣਾ ਬਈ ਸਾਰੀਆਂ ਦਾ?
ਇਹ ਪੈਣਗੇ 22 ਰੁਪਏ ਫੁੱਟ।
22 ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ।
ਤੇ 22 ਰੁਪਏ ਸਕੁਅਰ ਫੁੱਟ ਪੈਣਾ ਹੈ। ਤੇ ਬਈ ਆਹ ਬਾਥਰੂਮ ਮੰਨ ਲਓ ਬਣਾ ਕੇ ਵੀ ਰੱਖੇ ਹੁੰਦੇ ਤੁਹਾਡੇ?
ਇਹ ਬਣਾ ਕੇ ਰੱਖੇ ਹੋਏ ਆ ਬਾਥਰੂਮ ਆਪਣੇ। ਮਾਡਲ ਆਏ ਹੋਇਆ ਕਿ ਤਾਂ ਕਿ ਪਤਾ ਲੱਗ ਜੇ ਕਿਵੇਂ ਲੱਗੂ,
ਵੀ ਕਿੱਦਾਂ ਦਾ ਡਿਜ਼ਾਈਨ ਬਣਨਾ, ਕੀ ਬਣਨਾ ਹੈਗਾ। ਤਾਂ ਬਾਥਰੂਮ ਦਿਖਾ ਦੀਂ ਬਈ, ਆਹ ਇਦਾਂ ਦੇ ਡਿਜ਼ਾਈਨ ਦੇ ਵਿੱਚ, ਤੇ ਇਧਰਲਾ ਵੀ ਦਿਖਾ ਦੀਂ ਜੇ ਇਦਾਂ ਦੇ ਡਿਜ਼ਾਈਨ। ਮੰਨ ਲਓ ਤੁਹਾਡੇ ਕੋਲ ਫੋਟੋਆਂ ਵਗੈਰਾ ਵੀ ਹੁੰਦੀਆਂ ਹੋਣਗੀਆਂ, ਮੰਨ ਲਓ ਮੈਨੂੰ ਕੋਈ ਚੁਆਇਸ ਹੈ।
ਸਾਰਾ ਕੁਝ ਮਿਲ ਜੇ, ਜਿਹੜਾ ਕਹੂਗਾ ਉਹ ਜਿਹਾ ਤਿਆਰ ਕਰਕੇ ਦੇ ਦਿਆਂਗੇ।
ਉਹਦਾ ਤਿਆਰ ਕਰਕੇ ਦੇ ਦੇਣਾ। ਬਈ ਸਮਾਨ ਮੈਨੂੰ ਲੱਗਦਾ ਹੋਰ ਵੀ ਤੁਹਾਡੇ ਕੋਲ ਪਿਆ ਹਨਾ, ਟੂਟੀਆਂ ਟਾਟੀਆਂ, ਸ਼ੈਂਕ ਸ਼ੂੰਕ ਸਾਰਾ ਮਿਲ ਜਾਂਦਾ ਨਾ ਟੋਟਲੀ?
ਘਰ ਦੀ ਫਿਟਿੰਗ ਸਾਰੀ ਮਿਲ ਜੂ ਆਪਣੇ ਕੋਲੋਂ।
ਘਰ ਦੀ ਸਾਰੀ ਫਿਟਿੰਗ ਮਿਲ ਜੂਗੀ। ਤਾਂ ਬਾਈ ਜੀ, ਜਿਨ੍ਹਾਂ ਨੇ ਵੀ ਕੋਈ ਵੀ ਸਮਾਨ ਲੈਣਾ, ਹੁਣ ਤੁਹਾਨੂੰ ਇੱਕ ਛੱਤ ਥੱਲੇ ਮਿਲ ਜਾਣਾ। ਪੱਥਰ ਹੋ ਗਏ, ਘਰ ਦੀ ਫਿਟਿੰਗ ਹੋ ਗਈ, ਜਿਵੇਂ ਸ਼ੈਂਕ ਵਗੈਰਾ ਹੋ ਗਏ, ਵਾਸ਼ ਬੇਸਿਨ ਹੋ ਗਏ ਤੇ ਟੂਟੀਆਂ ਵਗੈਰਾ, ਪਾਈਪਾਂ ਵੀ ਤੁਹਾਨੂੰ ਇੱਥੋਂ ਸਾਰਾ ਕੁਝ ਹੀ ਇੱਥੋਂ ਮਿਲ ਜਾਣਾਗਾ, ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਤੇ ਬਾਈ, ਲੋਕੇਸ਼ਨ ਕੀ ਰਹਿਣੀ ਆਪਣੀ ਇੱਥੋਂ ਦੀ?
ਲੋਕੇਸ਼ਨ ਆਪਣੀ ਹੈਗੀ ਹੈ ਗੁਰੂ ਕਾਸ਼ੀ ਟਾਈਲ ਸੈਨੇਟਰੀ ਮਾਰਕੀਟ ਤੇ ਭਾਗੀ ਬਾਂਦਰ, ਤਲਵੰਡੀ ਸਾਬੋ।
ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਆਪਣੀ?
ਟਾਈਮਿੰਗ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ।
ਅੱਛਾ, ਤਾਂ ਬਾਈ ਜੀ ਨੰਬਰ ਇਹਨਾਂ ਦਾ ਆਪਾਂ ਬਾਈ ਉਹਨਾਂ ਦਾ ਥੱਲੇ ਲਿਖ ਦਿਆਂਗੇ, ਤਾਂ ਇੱਕ ਵਾਰ ਇੱਥੇ ਵਿਜ਼ਿਟ ਜ਼ਰੂਰ ਕਰਿਓ ਹਨਾ। ਬਹੁਤ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਵਧੀਆ ਕੁਆਲਿਟੀ ਦੀਆਂ ਟਾਈਲਾਂ, ਪੱਥਰ ਹੋ ਗਏ, ਤਾਂ ਗ੍ਰੇਨਾਈਟ ਹੋ ਗਏ, ਇਹ ਵੀ ਤੁਹਾਨੂੰ ਸਾਰੇ ਜਿਹੜੇ ਵਧੀਆ ਕੁਆਲਿਟੀ ਦੇ ਵਿੱਚ ਜਿਹੜੇ ਤੁਹਾਨੂੰ ਇੱਥੇ ਮਿਲ ਜਾਣੇ ਆ। ਸਟਾਕ ਵਾਧੂ ਹੋਣਾ ਬਾਈ ਜੀ ਆਪਣੇ ਕੋਲੇ?
ਸਟਾਕ ਵਾਧੂ ਆ ਬਈ ਸਟਾਕ, ਗਡਾਊਨਾਂ ਦੇ ਭਰੇ ਪਏ ਗਡਾਊਨ, ਟਰੱਕਾਂ ਦੇ ਟਰੱਕ ਆਈ ਜਾਂਦੇ, ਟਰੱਕਾਂ ਦੇ ਟਰੱਕ ਜਾਈ ਜਾਂਦੇ ਆ, ਮਾਲ ਵਾਧੂ।
ਹੋਲਸੇਲ ਰੇਟਾਂ ਦੀ ਕੰਮ ਆ?
ਹੋਲਸੇਲ ਰੇਟ ਤੇ ਕੰਮ ਹੈ ਸਾਰਾ।
ਤਾਂ ਬਾਈ ਜੀ, ਵਾਧੂ ਕੁਆਂਟੀਟੀ ਦੇ ਵਿੱਚ ਤੁਹਾਨੂੰ ਜਿੰਨਾ ਮਰਜ਼ੀ ਟਰੱਕ ਭਰ ਕੇ ਲੈ ਜਾਓ ਭਲਾਂ ਦੀ, ਵਾਧੂ ਸਟਾਕ ਮਿਲ ਜਾਣਾ, ਹੋਲਸੇਲ ਦਾ ਕੰਮ ਆ ਬਾਈ ਉਹਨਾਂ ਦਾ। ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।